Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਭਾਈ, ਪਹਿਲਾਂ ਮੈਨੂੰ ਕਹਿੰਦੇ ਵੀ ਤੂੰ amritpal singh ਦੇ ਹੱਕ 'ਚ ਨਹੀਂ ਬੋਲਦਾ, ਤੇ ਜੇ ਮੈਂ ਭਾਈ amritpal singh ਦੇ ਹੱਕ 'ਚ ਬੋਲਿਆ, ਕਹਿੰਦੇ ਵੀ ਤੂੰ ਪਹਿਲਾਂ ਵਿਰੋਧ 'ਚ ਸੀ ਤੇ ਤੂੰ ਹੁਣ ਹੱਕ 'ਚ ਆ ਕੇ ਫੇਮ ਭਾਲਦਾ, ਵਿਊ ਭਾਲਦਾ। ਤੇ ਮੈਂ ਉਹਨਾਂ ਨੂੰ ਕੰਜਰ ਦਿਆਂ ਨੂੰ ਮੈਂ ਦੱਸ ਦੇਵਾਂ ਵੀ ਮੈਨੂੰ ਕੋਈ ਫੇਸਬੁੱਕ ਤੋਂ ਪੈਸੇ ਨਹੀਂ ਆਉਂਦੇ ਜਾਂ ਇੰਸਟਾਗ੍ਰਾਮ ਤੋਂ ਪੈਸੇ ਨਹੀਂ ਆਉਂਦੇ। ਮੈਂ ਸਿਰਫ ਵੈਸੇ ਹੀ ਇਹ ਅਕਾਊਂਟ ਬਣਾਏ ਆ ਤੁਹਾਡੇ ਨਾਲ ਸਾਂਝ ਪਾਉਣ ਵਾਸਤੇ ਚੰਗਿਆਂ ਲੋਕਾਂ ਦੇ ਨਾਲ। ਤੇ ਜਿਹੜੇ ਬੰਦੇ ਵਿਰੋਧ ਕਰਦੇ ਨੇ ਜਿੱਦਾਂ ਵੀ ਹਾਂ ਵੀ ਤੂੰ ਮਤਲਬ ਕਿ ਉਸ ਟਾਈਮ ਹੱਕ 'ਚ ਨਹੀਂ ਸੀ, ਹੁਣ ਤੂੰ ਹੱਕ 'ਚ ਆ ਗਿਆ। ਵੇਖੋ, ਮੈਂ ਸੱਚ ਦੇ ਹੱਕ 'ਚ ਆ, ਠੀਕ ਆ। ਮੈਂ ਪੰਜਾਬ ਦੇ ਜਿਹੜੇ ਹੱਕ ਮੰਗਦੇ ਆ, ਜਿਹੜੇ ਪਾਣੀਆਂ ਦੇ ਹੱਕ ਮੰਗਦੇ ਆ, ਪੰਜਾਬ ਦਾ ਹੱਕ ਮੰਗਦੇ ਆ, ਮੈਂ ਉਹ ਇਕੱਲਾ amritpal singh ਨਹੀਂ, ਉਹ ਹਰ ਇੱਕ ਸਿੱਖ ਦੇ ਹੱਕ 'ਚ ਆ। ਪਰ ਜਿਹੜਾ ਖਾਲਿਸਤਾਨ ਮੰਗਦੇ, ਮੈਂ ਉਹਦੇ ਹੱਕ 'ਚ ਨਹੀਂ ਹੈਗਾ, ਕਿਉਂਕਿ ਅਸੀਂ ਖਾਲਸਾ ਰਾਜ ਕਾਇਮ ਕੀਤਾ। ਖਾਲਸਾ ਰਾਜ ਕਾਇਮ ਕਰਕੇ ਇਹਨਾਂ ਨੂੰ ਬਖਸ਼ਿਆ ਵਾ। ਏਡਾ ਵੱਡਾ ਰਾਜ ਭਾਗ ਕਾਇਮ ਕਰਕੇ ਬਖਸ਼ਣ ਤੋਂ ਬਾਅਦ ਅੱਜ ਛੋਟਾ ਜਿਹਾ ਪਿੰਡ ਥੋੜ੍ਹਾ ਸਾਨੂੰ ਚਾਹੀਦਾ। ਸੱਤ ਸਮੁੰਦਰ ਸੱਤ ਦੀਪ ਨੌ ਖੰਡ, ਚੌਂ ਕੂਟਾਂ 'ਚ ਖਾਲਸੇ ਦਾ ਰਾਜ ਆ, ਤੇ ਚੌਂ ਕੂਟਾਂ ਦੇ ਵਿੱਚ ਖਾਲਸੇ ਦਾ ਰਾਜ ਆ ਤੇ ਰਾਜ ਹੋਣਾ ਵਾ। 96 ਕਰੋੜ ਖਾਲਸਾ ਪ੍ਰਗਟ ਹੋਊਗਾ, ਇਹ ਮਹਾਰਾਜ ਦੇ ਬਚਨ ਆ। ਤੇ ਅਸੀਂ ਮਹਾਰਾਜ ਤੋਂ ਵੱਡੇ ਥੋੜਾ ਵਾ, ਅਸੀਂ ਤੇ ਮਹਾਰਾਜ ਦੇ ਬਚਨਾਂ ਦੇ ਅਨੁਸਾਰ ਚੱਲਣਾ, ਜੋ ਸਾਡੇ ਮਹਾਰਾਜ ਨੇ ਸਾਨੂੰ ਆਖਿਆ, ਅਸੀਂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦਾ ਹੁਕਮ ਪਾਲਣਾ ਵਾ। ਤੇ ਰਹੀ ਗੱਲ ਭਾਈ amritpal singh ਦੀ, ਅਸੀਂ ਉਸ ਨੌਜਵਾਨ ਦੇ ਹੱਕ 'ਚ।